ਗੁੰਦਕੇ ਪਤਾ ਲੱਗਿਆ ਕਿ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਗੈਸ ਟੈਂਕਰ ਨਾਲ ਇੱਕ ਗੱਡੀ ਸ਼ਾਮਿਲ ਹੋਣ ਕਰਕੇ ਉੱਥੇ ਗੈਸ ਲੀਕ ਹੋ ਰਹੀ ਤੇ ਅੱਗ ਲੱਗਣ ਦਾ ਇੰਸੀਡੈਂਟ ਸਾਹਮਣੇ ਅਸੀਂ ਇਮੀਡੀਏਟਲੀ ਜਿਹੜੀਆਂ ਫਾਇਰ ਟੈਂਕਰ ਆਪਣੀ ਹੁਸ਼ਿਆਰਪੁਰ ਦਸੂਆ ਫਗਵਾੜਾ ਤੋਂ ਇਮੀਡੀਏਟਲੀ ਮੌਕੇ ਤੇ ਭੇਜਿਆ ਜ਼ਿਲ੍ਹਾ ਪ੍ਰਸ਼ਾਸਨ ਐਸ.ਡੀ.ਐਮ ਸਾਥ ਤੇ ਜ਼ਿਲ੍ਹਾ ਅਧਿਕਾਰੀ ਮੌਕੇ ਤੇ ਸਾਰੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਸਾਥ ਮੈਂ ਨੂੰ ਤੋਂ ਸੰਤਨੀ ਜੀ ਔਰ ਐਨਐਲਐਸ ਆਪ ਬਲੂਮੀਨੀ ਦਿੱਲੀ ਉੱਤੇ ਪਹੁੰਚ ਕੇ ਐਲਗਨ ਆ ਗਿਆ ਅਸੀਂ ਆਪ ਵੀ ਉੱਥੇ ਹੀ ਸੀ ਦੁੱਖ ਦਿਗਾ ਲਿਆ ਕਿ ਇੱਕ ਜਾਣੀ ਸੀ ਇਥੇ ਗਵਾ ਚੁੱਕੇ ਹੈ ਬੀ ਕੈਜੂਅਲਟੀ ਬੀ ਇੰਜਰਡ ਪਰਸਨ ਸਾਡੇ ਕੋਲ ਇਸ ਵੀ ਹਸਪੀਟਲ ਦੇ ਕੇ ਰਿਪੋਰਟ ਹੋਏ ਸੀ ਜਿਨ੍ਹਾਂ ਨੂੰ ਜੋ ਐਕਸੀਡੈਂਟ ਸੀ ਜਿਨ੍ਹਾਂ ਦੀ ਅਨਫਰਚੂਨੇਟਲੀ ਡੈਥ ਹੋ ਗਈ ਮੈਮ ਹਮ ਤਾਂ ਕਰ ਰਿਹਾ ਸੀ ਮੈਨੂੰ ਲੱਗਾ ਕਿ ਆਸੇ ਦਾ ਕਾਰਨ ਆਸੇ ਦਾ ਕਾਰਨ ਮੈਨੂੰ ਕਿਹਾ ਉਹ ਜਿਹੜੀ ਸਾਹਮਣੇ ਜਿਹੜੀ ਗੱਲ ਆ ਰਹੀ ਹੈ ਉਹ ਵੀ ਆ ਰਹੀ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਹੋਇਆ ਹੈ ਬਾਕੀ ਸਾਰਾ ਕੁਝ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਬਤਾ ਦਵਾਂਗੇ ਮੈਮ ਜਿੰਨੇ ਪੇਸ਼ੈਂਟਸ ਆਏ ਕਿੰਨੇ ਪਰਸੈਂਟ ਬਰਨ ਹੈਗੇ ਨੇ ਸਾਰੇ ਦੇ ਬਖਵਾਤ ਹੈ ਬਟ ਪੇਸ਼IENTS ਜਿਹੜੇ ਸੀ ਹਸਪੀਟਲ ਤੇ ਚਲੇ ਗਏ ਕਿ ਫਾਰਮ ਸਟੇਟਮੈਂਟ ਕਿਤਾਇਆ ਜਾਂਦਾ ਕੰਪਲੈਕਸ ਕਰੂ 6 ਪੇਸ਼IENTS ਨੂੰ ਗੁਰਾਸਾ ਹਸਪੀਟਲ ਵੀ ਰਿਕਵੈਸਟ ਕੀਤਾ ਗਿਆ ਅ ਪੁਨਾ ਦੇ ਵੀ ਹਲਾ ਡਾਕਟਰ ਸਾਹਿਬਾਂ ਤੋਂ ਵੀ ਪਾਠੀ ਕਰ ਅਰੇ ਜਿਹੜਾ ਟੈਂਕਰ ਸੀ ਕਿੱਥੋਂ ਦੀ ਕਿੱਥੇ ਜਾ ਰਿਹਾ ਸੀ ਕਿਸ ਕੰਦਾ ਟੈਂਕਰ ਦਾ ਵੀ ਇਹ ਐਚਪੀਸੀਐਲ ਦਾ ਟੈਂਕਰ ਸੀ ਉਹ ਆਇਡੈਂਟੀਫਾਈ ਹੋ ਗਿਆ ਹੈ ਉਹ ਬਠਿੰਡਾ ਤੋਂ ਆ ਰਿਹਾ ਸੀ ਜਾਂ ਲੋਨੀ ਤੋਂ ਆ ਰਿਹਾ ਸੀ ਕੋਈ ਸਾਰਾ ਕੁਝ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਇਸ ਆਪ